ਕੀ ਹਾਲ ਚਾਲ ਆ ਦੋਸਤੋ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਲਓ ਜੀ ਮਿੱਤਰੋ, ਖਾਲੀ ਕਰਨ ਤੋਂ ਬਾਅਦ ਆ ਗਏ ਸੀ ਆਪਾਂ ਲੋਡ ਕਰਨ ਵਾਸਤੇ ਤੇ ਆਏ ਹੋਏ ਆ ਮੰਡੀ 'ਚ ਪਿਆਜ਼ ਲੋਡ ਕਰਨ ਵਾਸਤੇ। ਸਿਡਰੀ ਦੇ ਲਵੇ ਪੈਂਦਾ ਹੈ ਰੂਹੀ, ਰੂਹੀ ਸ਼ਹਿਰ ਦਾ ਨਾਂ ਆ, ਉੱਥੇ ਆਏ ਹੋਏ ਆਪਾਂ ਲੋਡ ਕਰਨ ਵਾਸਤੇ। ਲੇਕਿਨ ਹਜੇ ਆਪਣੀ ਗੱਡੀ ਲੋਡ ਤਾਂ ਨਹੀਂ ਹੋਣ ਲੱਗੀ। ਜਦ ਵੀ ਆਪਣੀ ਗੱਡੀ ਲੱਗਦੀ ਆ ਲੋਡ ਹੋਣ ਵਾਸਤੇ ਤਾਂ ਤੁਹਾਨੂੰ ਦਿਖਾਵਾਂਗੇ ਮੰਡੀ ਦਾ ਰਿਵਿਊ। ਬਾਕੀ ਬਣੇ ਰਹੋ ਵੀਡੀਓ ਦੇ ਨਾਲ, ਜਿੱਦਾਂ ਦੀ ਵੀ ਹੋਈ ਅਪਡੇਟ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਲਓ ਜੀ ਮਿੱਤਰੋ, ਜਿਹੜੇ ਚੀਜ਼ ਦੀ ਆਪਾਂ ਨੂੰ ਵੇਟ ਸੀ ਤਾਂ ਆਪਣੀ ਗੱਡੀ ਦੀ ਲੋਡਿੰਗ ਚਾਲੂ ਹੋ ਗਈ ਆ, ਦੇਖ ਸਕਦੇ ਹੋ। ਦੇਖੋ, ਚਾਲੂ ਕਰਤੀ ਆਪਣੀ ਗੱਡੀ ਦੀ ਲੋਡ। ਤੇ ਆਹ ਸ਼ੈੱਡ ਦੇਖ ਸਕਦੇ ਹੋ ਪਾਇਆ ਹੋਇਆ, ਤੇ ਆਹ ਪਿਆਜ਼ ਹੀ ਪਿਆਜ਼ ਰੋਹੀ ਤੋਂ ਭਰ ਰਹੇ ਆਪਾਂ ਪਟਿਆਲਾ। ਤੇ ਬਾਈਆਂ ਦੇ ਵਿੱਚ ਕਮੈਂਟ ਆ ਰਹੇ ਸੀ ਕਿ ਬਾਈ ਲੋਡ ਕਰਨ ਸਮੇਂ ਰੇਟ ਵੀ ਦੱਸ ਦਿਆ ਕਰੋ। ਤਾਂ ਮੇਰਾ ਵੀਰ, ਸਾਨੂੰ ਇਹਦਾ ਰੇਟ ਲੱਗਿਆ ਤਿੰਨ ਸੌ ਅੱਸੀ ਰੁਪਏ, ਤਿੰਨ ਸੌ ਅੱਸੀ ਰੁਪਏ ਲੱਗਿਆ ਪਟਿਆਲੇ ਦਾ, ਰੋਹੀ ਤੋਂ। ਸਿਡਰੀ ਤੋਂ ਵੀਹ ਕਿਲੋਮੀਟਰ ਸਾਈਡ 'ਤੇ ਆ ਰੋਹੀ, ਅਤੇ ਉੱਥੋਂ ਲੋਡ ਕਰ ਰਹੇ ਆਪਾਂ ਗੱਡੀ। ਅਤੇ ਬਾਕੀ ਆ ਦੇਖ ਸਕਦੇ ਹੋ ਆਪਣੀ ਗੱਡੀ ਦੀ ਲੋਡਿੰਗ ਚਾਲੂ ਹੋ ਚੁੱਕੀ ਹੈ, ਉਹ ਉੱਧਰੋਂ ਆ ਰਿਹਾ ਅੰਦਰੋਂ। ਅਤੇ ਪਹਿਲੀ ਢਾਂਗ ਹਜੇ ਅੱਧੀ ਲੱਗੀ ਆ। ਬਾਕੀ ਜਿੱਦਾਂ ਦੀ ਵੀ ਹੋਈ ਅਪਡੇਟ ਤੁਹਾਨੂੰ ਜ਼ਰੂਰ ਦੱਸਾਂਗੇ। ਬਾਕੀ ਰੇਟ ਫਿਰ ਇੱਕ ਵਾਰ ਦੁਬਾਰਾ ਦੱਸਦਾ, ਤਿੰਨ ਸੌ ਅੱਸੀ ਰੁਪਏ ਪਟਿਆਲੇ ਦਾ। ਲਓ ਜੀ, ਜਿਹੜੀਆਂ ਗੱਡੀਆਂ ਮੰਨ ਲਓ ਭਰ ਗਈਆਂ ਤਾਂ ਇੱਥੇ ਆਈ ਜਾਂਦੀਆਂ ਨੇ, ਗੇਟ 'ਤੇ ਖੜੀਆਂ ਨੇ। ਅਤੇ ਆਹ ਹੈ ਕੰਡਾ, ਉਹ ਦੇਖ ਸਕਦੇ ਹੋ ਮੰਦਰ, ਪੂਰੀ ਮੰਡੀ ਆਪਣੀ ਪੱਕੀ। ਤੇ ਉਹ ਗੱਡੀ ਦੇਖ ਸਕਦੇ ਹੋ ਪੀਲੇ ਕਲਰ ਦੀ। ਤੇ ਉਹ ਉੱਧਰ ਚੱਲਦੇ ਹਾਂ ਹੁਣ ਆਪਾਂ ਆਪਣੀ ਗੱਡੀ ਕੋਲੇ। ਲਾ ਲਓ ਵੀ ਉੱਧਰ ਲੋਡਿੰਗ ਪੁਆਇੰਟ ਆ, ਦੁਕਾਨਾਂ ਜਮੀ ਨਾਲ ਨਾਲ ਨੇ, ਕੋਈ ਜ਼ਿਆਦਾ ਨਹੀਂ, ਬਸ ਪੱਟ ਕੇ ਉਰਲੇ ਪਾਸੇ ਕਰਨੀ ਪੈਂਦੀ ਆ ਜਾਂ ਪਰਲੀ ਸਾਈਡ। ਬਸ ਥੋੜ੍ਹਾ ਜਿਹਾ ਜਿਹੜੀ ਪ੍ਰੋਬਲਮ ਆ ਉਹ ਲੇਬਰ ਦੀ ਆ। ਲੇਬਰ ਦੀ ਕਾਹਦੇ ਵਾਸਤੇ? ਮੰਨ ਲਓ ਟਰਾਲਾ ਦਾ ਜਿਹੜਾ ਲੰਦੇ ਲੰਦੇ ਨੇ, ਅਤੇ ਜਿੱਦਾਂ ਮੰਨ ਲਓ ਬੋਰੀ ਦੀ ਹੈਡ ਕਰੀ ਆ, ਗੱਡੀ ਦੀ ਹੈਡ ਕਰੀ ਆ, ਜਿਹੜੀ ਉੱਪਰਲੀਆਂ ਮੰਨ ਲਓ ਬਾਡੀ ਤੋਂ ਉੱਪਰ ਨੇ, ਉਹਨਾਂ ਦੀ ਅੱਡ ਖਿਚਾਈ ਵਾਸਤੇ ਛੇ ਸੌ ਰੁਪਇਆ ਲੈਂਦੇ ਨੇ। ਇਹ ਗਲਤ ਗੱਲ ਆ ਵੀ ਜਦ ਹੁਣ ਗੱਡੀ ਉਹ ਲੋਡ ਕਰਨ ਲੱਗ ਗਏ ਤਾਂ ਉਹ 'ਚ ਆਪਾਂ ਥੋੜ੍ਹਾ ਹੁਣ ਮੂਹਰੇ ਖਿੱਚ ਕੇ ਦੇਵਾਂਗੇ ਬੋਰੀ, ਤਾਂ ਇਹਨਾਂ ਦੀ ਜ਼ਿੰਮੇਵਾਰੀ ਹੈ ਨਾ ਲਾਉਣ ਦੀ। ਦੇਖ ਸਕਦੇ ਹੋ ਆਪਣੀ ਵੀ ਗੱਡੀ ਦੀ ਇੰਨੀ ਹਾਈਟ ਆ ਅਤੇ ਉਹ ਗੱਡੀ ਥੋੜ੍ਹੀ ਜ਼ਿਆਦਾ ਆ। ਮੰਨ ਲਓ ਵੀ ਜਿਹੜੇ ਬਾਡੀ ਤੋਂ ਉੱਤੇ ਜਾ ਰਹੀ ਆ ਬੋਰੀ, ਉਹਦਾ ਛੇ ਸੌ ਰੁਪਈਆ ਅੱਡ ਲੈਂਦੇ ਨੇ।
ਛੇ ਸੌ ਵੀ, ਪੰਜ ਸੌ ਵੀ, ਜਿਵੇਂ ਵੀ ਲੱਗਦਾ ਵੀ ਉਹ ਧੱਕੇ ਨਾਲ ਲੰਦੀ ਲੰਦੇ ਨੇ। ਇਹ ਗਲਤ ਗੱਲ ਆ ਇਹਨਾਂ ਦੀ। ਬਾਕੀ ਹੋਰ ਜਗ੍ਹਾ ਜਿਵੇਂ ਪਿੱਪਲ ਗਾਉਂ ਵਗ ਜਾਓ ਜਾਂ ਉੱਧਰ ਆਪਣਾ ਧੁਲੀਏ, ਨਾਸਿਕ, ਉੱਧਰ ਡਾਲੇ 'ਤੇ ਮੰਨ ਲਓ ਠੀਕ ਆ, ਉਹਦੇ ਨੂੰ ਫਿਰ ਵੀ ਉਰੇ ਰੁਪਈਆ ਜ਼ਿਆਦਾ ਮਹਿੰਗਾ, ਨਾਲੇ ਉੱਪਰ ਦੀ ਛੇ ਸੌ ਰੁਪਈਆ ਬੋਰੀ ਜ਼ਿਆਦਾ ਆ। ਅਤੇ ਬਾਕੀ ਦੇਖ ਸਕਦੇ ਹੋ, ਬਸ ਥੋੜ੍ਹੀ ਟਾਈਮ ਆ, ਅੱਧੀ ਵਾਂਗੂ ਹੋ ਗਈ ਆਪਣੀ ਗੱਡੀ ਲੋਡ ਅਤੇ ਆ ਪੂਰੀ ਮੰਡੀ ਆ। ਚਲੋ ਜੀ, ਬਸ ਥੋੜ੍ਹੀ ਟਾਈਮ ਰਹਿੰਦਾ, ਹੋ ਜਾਣੀ ਆ ਕੰਪਲੀਟ। ਦੇਖ ਸਕਦੇ ਹੋ ਆਪਾਂ ਆਏ ਆ ਦੂਸਰੀ ਜਗ੍ਹਾ, ਤੀ ਤੀਸਰੀ ਜਗ੍ਹਾ 'ਤੇ। ਇਹ ਮੰਨ ਲਓ ਵੀ ਆਪਾਂ ਹੁਣ ਜਿੱਥੇ ਪਹਿਲਾਂ ਸੀ, ਉਹ ਮੰਨ ਲਓ ਜਿੱਥੇ ਚਿੱਟੀ ਬਿਲਡਿੰਗ ਆ ਉੱਧਰ ਸੀ, ਅਤੇ ਆਪਾਂ ਆ ਗਏ ਇੱਧਰ ਦੂਜੀ ਸਾਈਡ 'ਤੇ। ਦੇਖ ਸਕਦੇ ਹੋ ਇੱਧਰ ਵੀ ਫੁੱਲ ਮੰਡੀ ਪੱਕੀ ਆ। ਮੰਡੀ ਦਾ ਕੋਈ ਕਹਿਣ ਨਹੀਂ ਹੈਗਾ ਵੀ ਆਪਾਂ ਨੂੰ ਗੰਦਗੀ ਮਿਲੂਗੀ, ਸਫਾਈ ਪੂਰੀ ਆ। ਅਤੇ ਆ ਮੰਨ ਲਓ ਸ਼ੈੱਡ ਬਣੇ ਹੋਏ ਨੇ, ਇਹਨਾਂ 'ਚ ਪਿਆਜ਼ ਆ। ਅਤੇ ਬਸ ਆਪਣਾ ਵੀ ਨਿਬੜਨ ਵਾਲੀਆਂ ਰਹਿ ਗਈਆਂ ਚਾਰ ਕੁ ਟਾਂਗਾਂ, ਉਸ ਤੋਂ ਬਾਅਦ ਆਪਣੀ ਗੱਡੀ ਹੋ ਜਾਣੀ ਪੂਰੀ ਕੰਪਲੀਟ। ਅਤੇ ਫੇਰ ਪਾ ਕੇ ਇਸੇ ਤਰਪਾਲ ਆਪਣੇ ਸਫ਼ਰ ਵੱਲ ਨੂੰ ਹੋ ਜਾਣਾ ਰਵਾਨਾ। ਦੇਖ ਸਕਦੇ ਹੋ ਆ ਰਹਿ ਗਈਆਂ ਚਾਰ ਕੁ ਟਾਂਗਾਂ। ਲਓ ਜੀ, ਇੱਕ ਹੋਰ ਦਿਖਾਈਏ, ਤੁਸੀਂ ਆਹ ਦੇਖੋ, ਮੰਨ ਲਓ ਵੀ ਦੋ ਟਾਂਗਾਂ ਰਹਿ ਗਈਆਂ ਪਿੱਛੇ, ਤੇ ਆ ਇਹਨਾਂ ਨੂੰ ਦੇਖ ਕੇ ਬੜੀ ਖੁਸ਼ ਹਾਸੀ ਆ ਰਹੀ ਹੈ। ਇਹ ਟਾਂਗ ਉਰੇ ਆ ਤੇ ਪਹਿਲਾਂ ਇਹਦੇ ਮੋਢੇ 'ਤੇ ਚੁਕਾਉਣਗੇ। ਤੇ ਤੁਰਿਆ ਦੇਖ ਲਓ ਕਿੰਨਾ ਕੁ, ਹਨੇਰੇ 'ਚ ਤੁਹਾਨੂੰ ਦਿਖ ਨਹੀਂ ਰਿਹਾ, ਘੱਟ ਦਿਖ ਰਿਹਾ ਹੋਊਗਾ, ਤਾਂ ਜੋ ਕਿ ਆਪਣੇ ਮੋਬਾਇਲ ਦੀ ਵੀ ਟਾਰਚ ਬੰਦ ਹੋ ਗਈ ਹੈ ਨਾ। ਮਿੱਤਰੋ, ਫਾਈਨਲ ਆਪਣੀ ਹੋ ਗਈ ਸੀ ਗੱਡੀ ਲੋਡ ਤੇ ਆਪਾਂ ਹੁਣ ਮੰਡੀ ਦੇ ਗੇਟ ਚੋਂ ਨਿਕਲ ਚੁੱਕੇ ਹਾਂ ਤੇ ਆਪਾਂ ਨੇ ਤਿਆਰੀ ਸਿੱਧੀ ਖਿੱਚ ਲਈ ਹੁਣ ਪੰਜਾਬ ਨੂੰ। ਬਾਕੀ ਰਾਤ ਦਾ ਵਿਊ ਦੇਖ ਸਕਦੇ ਹੋ, ਪੂਰੇ ਮੰਨ ਲਓ ਵੀ ਨੌ ਵੱਜ ਚੁੱਕੇ ਨੇ, ਸਾਢੇ ਨੌ ਦਾ ਟਾਈਮ ਆ। ਤੇ ਰੋਡ 'ਤੇ ਹਲਚਲ ਵੀ ਘੱਟ ਗਈ ਹੈ ਆਮ, ਤਾਂ ਹੀ ਥੋੜ੍ਹਾ ਲੇਟ ਚੱਲੇ ਸੀ। ਤੇ ਗਿਆ ਛੋਟਾ ਭਾਈ ਪੈਸੇ ਕਢਾਉਣ ਵਾਸਤੇ। ਬਾਕੀ ਮਿੱਤਰੋ, ਮਿਲਾਂਗੇ ਹੁਣ ਸਵੇਰੇ, ਦੇਖਦੇ ਹਾਂ ਰਾਤੋਂ ਰਾਤ ਕਿੱਥੇ ਪਹੁੰਚਦੇ ਆਪਾਂ। ਬਾਕੀ ਸਵੇਰੇ ਦਿਖਾਉਂਦੇ ਹਾਂ ਤੁਹਾਨੂੰ ਜਿੱਥੇ ਵੀ ਆਪਾਂ ਪਹੁੰਚੇ। ਹਾਂਜੀ ਦੋਸਤੋ, ਆਪਾਂ ਪਹੁੰਚ ਚੁੱਕੇ ਹਾਂ ਇਸ ਟਾਈਮ ਧੁਲੀਏ। ਧੁਲੀਏ ਆਪਣੀ ਹੋ ਗਈ ਸੀ ਐਂਟਰੀ ਤੇ ਆਪਾਂ ਖੜੇ ਸੀ ਗੁਰੂ ਘਰ ਦੇ ਸਾਹਮਣੇ। ਉਹ ਸਾਹਮਣੇ ਦੇਖ ਸਕਦੇ ਹੋ ਤੁਸੀਂ ਗੁਰੂ ਘਰ, ਇੱਕ ਮਿੰਟ ਮੈਂ ਦਿਖਾ ਦਈਏ, ਉਹ ਆ ਗੁਰੂ ਘਰ ਧੁਲੀਏ ਦਾ। ਤੇ ਆਹ ਹੈ ਮਾਰਕੀਟ, ਦੇਖ ਸਕਦੇ ਹੋ ਦਿਨ ਚੜ੍ਹ ਗਿਆ। ਆਪਾਂ ਇੱਥੇ ਖੜੇ ਸੀ ਟਾਇਰ ਟੂਰ ਦੇਖਣ ਵਾਸਤੇ, ਹੁਣ ਲੱਗਿਆ ਇੱਥੋਂ ਫੇਰ ਚੱਲਣ ਵਾਸਤੇ, ਖੜਦੇ ਹਾਂ ਕਿਤੇ ਜਾ ਕੇ ਢਾਬੇ ਤੇ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਇਸ ਟਾਈਮ ਪਲਾਸ ਨਹਿਰ ਬਾਰਡਰ ਤੇ, ਤੇ ਜਾਮ ਬੜਾ ਲੱਗ ਰਿਹਾ ਇੱਥੇ। ਚੋਣਾ ਦੇਖ ਸਕਦੇ ਹੋ, ਮੈਂ ਡਬਲ ਤੇ ਡਬਲ ਲਾਈਨਾਂ ਕਰ ਰੱਖੀਆਂ ਨੇ, ਇੱਧਰ ਵੀ ਦੇਖੋ।
ਉੱਧਰ ਦਿਖਾ ਦਈਏ ਤੁਹਾਨੂੰ। ਇਹ ਗੱਡੀ ਇੱਕ ਮਿੰਟ ਵੀ ਨਹੀਂ ਬੰਦ ਕਰ ਸਕਦੇ, ਐ ਨਹੀਂ ਪਤਾ ਲੱਗਣਾ ਵੀ ਕਿਹੜੇ ਟਾਈਮ ਬੰਦਾ ਕਿੱਧਰ ਦੀ ਆ ਜਾਵੇ। ਆਪਾਂ ਬਾਰਡਰ ਪਾਰ ਕਰਕੇ ਘਾਟ ਤੇ ਆ ਗਏ ਆ। ਇਹ ਪਹਿਲਾ ਘਾਟ ਚਾਲੂ ਹੋ ਗਿਆ ਪਲਾਸਨੇਰ, ਦੇਖ ਸਕਦੇ ਹੋ ਤੁਸੀਂ। ਧੁੱਪ ਬੜੀ ਲੱਗ ਰਹੀ ਆ, ਇਹਦੇ ਕਰਕੇ ਆਪਾਂ ਹੁਣ ਚੌਥੇ ਲੋਅ 'ਚ ਜਾ ਰਹੇ ਆ। ਲਓ ਜੀ ਮਿੱਤਰੋ, ਆਪਾਂ ਪਹੁੰਚ ਗਏ ਹਾਂ ਗੁਜਰੀ। ਗੁਜਰੀ ਘਾਟ ਤੋਂ ਹੈਗੇ ਦਸ ਕਿਲੋਮੀਟਰ ਪਿੱਛੇ, ਤੇ ਆਪਾਂ ਜੰਮੂ ਵਾਲੇ ਢਾਬੇ ਤੇ ਖੜੇ ਸੀ, ਦੇਖ ਸਕਦੇ ਹੋ। ਤੇ ਇੱਧਰ ਦੇਖ ਸਕਦੇ ਹੋ ਤੁਸੀਂ ਜ਼ਮੀਨ ਕਿੰਨੀ ਨੀਵੀਂ ਆ, ਤੇ ਬਾਕੀ ਆਲੇ ਦੁਆਲੇ ਨਿਗਾਹ ਮਾਰ ਸਕਦੇ ਹੋ, ਖੇਤੀਬਾੜੀ ਵੀ ਆ, ਵਿੱਚ ਸੁੱਕਾ ਪਿਆ। ਤੇ ਆ ਆਪਣੀ ਮੋਟਰ ਖੜੀ ਆ, ਤੇ ਇੱਧਰ ਕੰਟੇਨਰ ਜਿਹੜੇ ਉਹਨਾਂ ਦੇ ਵਿੱਚ ਕਾਰਾਂ ਆਉਂਦੀਆਂ ਨੇ। ਤੇ ਇੱਕ ਹੋਰ ਜਿਹੜੀ ਆਪਾਂ ਮੰਨ ਲਓ ਡੀ- ਪਾਣੀ ਵਾਲੀ ਟੈਂਕੀ ਲਵਾਈ ਸੀ ਸਵੇਰੇ, ਅੱਜ ਉਹਨੇ ਪੁੱਛੋ ਨਾ ਨਾ ਦੁਖੀ ਕਰਿਆ, ਟੈਂਕੀ ਉਹ ਪਾੜ ਗਈ ਉਹ। ਤੇ ਹਾਰ ਕੇ ਆਪਾਂ ਨੇ ਕੀ ਕਰਿਆ, ਜਿਹੜੀ ਕਿ ਆਹ ਟੈਂਕੀ ਆਪਣੀ ਉਹੀ ਪੁਰਾਣੀ ਫਿੱਟ ਕਰੀ ਆ। ਮੰਨ ਲਓ ਜਿੱਥੇ ਆ ਕਲੈਂਪ ਲੱਗਿਆ ਹੋਇਆ ਆਹ ਚੀਜ਼ ਆ, ਇਹਨੂੰ ਫੇਰ ਦੁਬਾਰਾ ਲਾਤਾ ਆਪਾਂ ਨੇ ਸੈੱਟ ਕਰਕੇ। ਤੇ ਦੇਖ ਸਕਦੇ ਹੋ ਇਹ 'ਚ ਹੁਣ ਪਾਣੀ ਪਾਣੀ ਘਟਿਆ। ਇਹ ਸਵੇਰੇ ਪੜਾਕਾ ਪੈ ਗਿਆ ਇਹਦਾ ਟੈਂਕੀ ਦਾ, ਜਿਹੜੀ ਜਿਹੜੀ ਕਿ ਆਪਾਂ ਨਵੀਂ ਲਵਾਈ ਸੀ। ਸਵੇਰੇ ਚਾਰ ਕੁ ਵਜੇ ਦਾ ਟਾਈਮ ਸੀ ਤੇ ਮੈਂ ਚਾਹ ਪੀ ਕੇ ਚੱਲਿਆ ਢਾਬੇ ਤੋਂ। ਪਹਿਲਾਂ ਤਾਂ ਮੈਨੂੰ ਐ ਹੋਇਆ ਵੀ ਕੋਈ ਖੜਕਾ ਇੱਕਦਮ ਜੇ ਪੜਾਕਾ ਜਿਹਾ ਪਿਆ, ਮੈਂ ਰੱਬ ਨੂੰ ਧਿਆਵਾਂ, ਮਹਾ ਵਾਹਿਗੁਰੂ ਸੁੱਖ ਰੱਖੀ। ਉਹ ਬਸ ਐ ਪਾਣੀ ਦਾ ਫੁਹਾਰਾ ਚੱਲਿਆ, ਜਿੱਦਾਂ ਮੰਨ ਲਓ ਭੈਣ ਕਿਸੇ ਨੇ ਬੁਲਬੁਲਾ ਮਾਰਿਆ ਹੁੰਦਾ। ਚਲੋ ਗੱਡੀ ਮੈਂ ਨਾਲ ਹੁੰਦੇ ਰੋਕੀ, ਦੇਖਿਆ ਟੈਂਕੀ ਵਿਚਾਲੋਂ ਖੁੱਲ੍ਹ ਗਈ। ਨਵੀਂ ਟੈਂਕੀ ਲੱਤੀ ਸੀ, ਤਾਂ ਦਿਖਾਉਂਦਾ ਮੈਂ ਤੁਹਾਨੂੰ, ਉਹ ਟੈਂਕੀ ਉੱਪਰ ਪਈ ਆ, ਉਹ ਵੀ ਦਿਖਾਉਂਦੇ ਆ ਤੁਹਾਨੂੰ। ਅਤੇ ਬਸ ਕਿਸਮਤ ਸਾਥ ਦੇਗੀ। ਮੰਨ ਲਓ ਵੀ ਘਾਟ ਘੂਟ 'ਚ ਇਸ ਤਰ੍ਹਾਂ ਦਾ ਕੰਮ ਨਹੀਂ ਹੋਇਆ, ਪਲੇਨ ਜਗ੍ਹਾ ਸੀ। ਧੁਲੀਆ ਪਾਰ ਕਰਿਆ ਸੀ ਅਜੇ ਸਵੇਰੇ ਉਸ ਟਾਈਮ ਨਾ, ਧੁਲੀਏ ਤੋਂ ਪਹਿਲਾਂ, ਧੁਲੀਆ, ਹਾਂ ਧੁਲੀਏ ਤੋਂ ਪਹਿਲਾਂ ਹੋਇਆ ਕੰਮ। ਅਤੇ ਇੰਨਾ ਸ਼ੁਕਰ ਚਲੋ ਫਿਰ ਵੀ ਮੈਂ ਰੱਬ ਮੂਹਰੇ ਅਰਦਾਸ ਕਰੀ ਵੀ ਚਲੋ ਵਧੀਆ ਵੀ ਜਿਹੜਾ ਕੰਮ ਹੋਣਾ ਸੀ ਪਲੇਨ 'ਚ ਹੋ ਗਿਆ, ਜੇ ਕਿਤੇ ਬਾਈ ਚਾਂਸ ਘਾਟ ਘੂਟ 'ਚ ਬੜਾ ਪ੍ਰੋਬਲਮ ਹੋ ਜਾਂਦੀ, ਕਿਉਂਕਿ ਤੁਹਾਨੂੰ ਪਤਾ ਜਦ ਘਾਟ ਚੜ੍ਹਦੀ ਹੈ ਗੱਡੀ, ਪਹਿਲੀ ਟੈਂਪਰੇਚਰ ਫੁੱਲ ਹੁੰਦਾ ਗੱਡੀ ਦਾ, ਉੱਧਰੋਂ ਪਾਣੀ ਵਾਲਾ ਉਹ ਹੋ ਜਾਵੇ ਤਾਂ ਬੜਾ ਮਨ ਨੂੰ ਠੇਸ ਪੈਂਦੀ ਆ। ਚਲੋ ਫਿਰ ਵੀ ਪਰਮਾਤਮਾ ਆਪਣੇ ਨਾਲ ਸੀ, ਤਾਂ ਆਪਾਂ ਨੇ ਦੂਈ ਟੈਂਕੀ ਕਰ ਲਈ ਸੀ ਫਿੱਟ ਜਿਹੜੀ ਹੈਗੀ ਸੀ ਪਹਿਲਾਂ ਵਾਲੀ। ਬਾਕੀ ਤੁਹਾਨੂੰ ਮੈਂ ਉਹ ਦਿਖਾਉਂਦਾ, ਟੈਂਕੀ ਪਈ ਆ ਉੱਪਰ ਟੂਲ 'ਚ। ਉਹ ਹੁਣ ਤਾਂ ਧੁੱਪ ਬੜੀ ਲੱਗ ਰਹੀ ਆ, ਵਿੱਚ ਬੰਦ ਪਈ ਆ, ਸ਼ਾਮ ਨੂੰ ਦਿਖਾਊਂਗਾ ਤੁਹਾਨੂੰ। ਬਾਕੀ ਮਿੱਤਰੋ ਦੇਖ ਸਕਦੇ ਹੋ ਢਾਬਾ, ਜੰਮੂ ਵਾਲਿਆਂ ਦਾ ਢਾਬਾ, ਅਤੇ ਇੱਥੇ ਆਪਣੀ ਖੜ੍ਹੀ ਸੀ ਮੋਟਰ। ਅਤੇ ਹੁਣ ਮੈਂ ਕਰੂੰਗਾ ਦੋ ਘੰਟੇ ਰੈਸਟ, ਛੋਟਾ ਭਾਈ ਚੱਲੂਗਾ, ਤੇ ਆਹ ਦੇਖ ਸਕਦੇ ਹੋ। ਅਤੇ ਹੁਣ ਪੈਂਦੇ ਹਾਂ ਆਪਾਂ ਵੀ, ਫਿਰ ਸ਼ਾਮ ਨੂੰ ਮਿਲਾਂਗੇ ਤੁਹਾਨੂੰ। ਲਓ ਜੀ ਲਓ।
ਗੁੱਡ ਮਾਰਨਿੰਗ ਦੋਸਤੋ, ਕੀ ਹਾਲ ਚਾਲ ਆ? ਤੇ ਅੱਜ ਆਪਣਾ ਤੀਸਰਾ ਦਿਨ ਹੋ ਗਿਆ ਚਾਲੂ ਪਿਆਜ਼ ਲੋਡ ਕਰੇ ਤੋਂ। ਮੰਨ ਲਓ ਨਾ ਤੋਂ ਆਪਾਂ ਔਰੰਗਾਬਾਦ ਤੋਂ ਚੱਲੇ ਹੋਏ ਤੀਜਾ ਦਿਨ ਹੋ ਗਿਆ ਤੇ ਆਪਣੀ ਐਂਟਰੀ ਹੋ ਚੁੱਕੀ ਆ। ਰਾਤ ਪਹੁੰਚ ਗਏ ਸੀ ਆਪਾਂ ਰਾਜਸਥਾਨ ਦੇ ਵਿੱਚ। ਤਾਂ ਇਸ ਟਾਈਮ ਹੈਗੇ ਆਪਾਂ ਮ ਭੀਲਵਾੜਾ, ਇਸ ਟਾਈਮ ਆਪਾਂ ਹੈਗੇ ਆ ਬਾਂਦਰਵਾੜਾ, ਬਾਂਦਰਵਾੜੇ ਪਹੁੰਚ ਚੁੱਕੇ ਆਪਾਂ। ਕਿਸ਼ਨਗੜ੍ਹ ਤੋਂ ਥੋੜ੍ਹੀ ਰਹਿ ਗਿਆ ਸਫ਼ਰ।
ਆਪਾਂ ਪਹੁੰਚ ਚੁੱਕੇ ਹਾਂ ਜੈਪੁਰ। ਜੈਪੁਰ ਆਪਾਂ ਕ੍ਰਾਸ ਕਰਿਆ ਸੀ। ਮੰਨ ਲਓ ਇਹ ਆਪਾਂ ਪਹੁੰਚਣ ਵਾਲੇ ਹਾਂ ਹੁਣ ਚੌਦਾਂ ਨੰਬਰ ਪੁਲੀ 'ਤੇ, ਜਿਹੜਾ ਕਿ ਵਿਸ਼ਵਕਰਮਾ ਨੂੰ ਜਾਂਦਾ ਰੋਡ। ਆਪਾਂ ਪਹੁੰਚ ਚੁੱਕੇ ਹਾਂ ਹਰਿਆਣੇ ਦੇ ਵਿੱਚ। ਹਰਿਆਣੇ 'ਚ ਹੋ ਗਈ ਆਪਣੀ ਐਂਟਰੀ, ਤੇ ਆਹ ਦੇਖ ਸਕਦੇ ਹੋ ਆਪਾਂ ਡੀਜ਼ਲ ਡੂਜ਼ਲ ਪਵਾ ਕੇ ਚੱਲ ਪਏ ਹਾਂ ਪੰਪ ਤੋਂ, ਤੇ ਸਰਵਿਸ ਰੋਡ 'ਤੇ ਚੱਲ ਰਹੇ ਹਾਂ। ਗਾਹਾਂ ਤੋਂ ਜਾ ਕੇ ਬੜੇ ਰੋਡ 'ਤੇ ਚੜ੍ਹ ਜਾਂਗੇ, ਫਿਰ ਉਸ ਤੋਂ ਬਾਅਦ ਆ ਜਾਊਗਾ ਨਾਰਨੌਲ ਵਾਲਾ ਬੜਾ ਰੋਡ, ਜਿਹੜਾ ਕਿ ਅੰਬਾਲੇ ਨੂੰ ਜਾ ਰਿਹਾ। ਆਪਾਂ ਚੜ੍ਹ ਗਏ ਹਾਂ ਨਾਰਨੌਲ ਵਾਲੇ ਰੋਡ 'ਤੇ, ਨਾਰਨੌਲ ਤੋਂ ਸਿੱਧਾ ਅੰਬਾਲਾ, ਤੇ ਆਪਾਂ ਜਾਣਾ ਜੀਂਦ ਤੱਕ। ਜੀਂਦ ਤੋਂ ਬਾਅਦ ਜਿਹੜਾ ਆਪਣਾ ਰੋਡ ਅੰਮ੍ਰਿਤਸਰ ਕਟੜਾ ਰੋਡ, ਉਹ ਫੜ ਲੈਣਾ, ਤੇ ਜੀਂਦ ਤੋਂ ਕੱਟ ਹੋ ਜਾਣਾ ਆਪਾਂ ਨੇ। ਤੇ ਆ ਤੁਸੀਂ ਦੇਖ ਸਕਦੇ ਹੋ ਹਰਿਆਣੇ 'ਚ ਪਹੁੰਚ ਚੁੱਕੇ ਆਪਾਂ। ਮੌਸਮ ਦਾ ਵੀ ਫਰਕ ਪੈ ਗਿਆ, ਲਾ ਲਓ ਵੀ ਇਸ ਟਾਈਮ ਉੱਧਰ ਐਂ ਹੁੰਦਾ ਸੀ ਵੀ ਗਰਮੀ ਲੱਗ ਰਹੀ ਆ, ਤੇ ਇੱਧਰ ਸ਼ੀਸ਼ੇ ਚਾੜ ਚਾੜ ਬੈਠੇ ਆ, ਦੇਖ ਸਕਦੇ ਹੋ। ਤੇ
ਲਓ ਜੀ ਮਿੱਤਰੋ, ਆਪਾਂ ਪਹੁੰਚ ਚੁੱਕੇ ਸੀ ਪਟਿਆਲੇ ਤੇ ਕੱਲ ਆਪਣੀ ਹੈਗੀ ਸੀ ਮੰਡੀ ਕਰਾਤੀ ਸੀ ਆਪਾਂ ਨੇ ਉਰੇ। ਤੇ ਤੁਹਾਨੂੰ ਪਤਾ ਹੀ ਆ, ਪਿਆਜ਼ ਵਾਲੀਆਂ ਗੱਡੀਆਂ ਤਾਂ ਹਮੇਸ਼ਾ ਦੋ ਦਿਨਾਂ 'ਚ ਖਾਲੀ ਹੁੰਦੀਆਂ ਨੇ। ਪਟਿਆਲੇ ਸਾਨੂੰ ਇੱਦਾਂ ਸੀ ਵੀ ਚੱਲ ਜਾਂਦੀ ਖਾਲੀ ਹੋ ਜਾਣੀ ਆ, ਪਰ ਇੱਥੇ ਵੀ ਸਾਡੇ ਨਾਲ ਉਹੀ ਕੰਮ ਹੋਇਆ, ਦੂਸਰੇ ਦਿਨ ਹੋ ਰਹੀ ਆਪਣੀ ਗੱਡੀ ਖਾਲੀ। ਤੇ ਤੁਸੀਂ ਦੇਖ ਸਕਦੇ ਹੋ ਅਸੀਂ ਆ ਪਟਿਆਲੇ ਮੰਡੀ ਦੇ ਵਿੱਚ, ਜਿਹੜੀ ਕਿ ਘਨੌਰ ਰੋਡ ਦੇ ਉੱਤੇ ਆ। ਵਧੀਆ ਮੰਡੀ ਆ, ਪੱਕੀ ਆ, ਕੋਈ ਇੱਦਾਂ ਨਹੀਂ ਹੈਗਾ ਵੀ ਉਹ ਆ। ਤੇ ਹੁਣ ਮੰਡੀ ਸਮਾਪਤ ਹੋਈ ਹੋਈ ਆ, ਸਵੇਰੇ ਲੱਗਦੀ ਆ ਦਸ ਵਜੇ ਤੱਕ। ਤੇ ਇੱਧਰ ਆਪਣੀ ਗੱਡੀ ਖਾਲੀ ਹੋ ਰਹੀ ਆ ਸੈਂਤੀ ਨੰਬਰ ਦੁਕਾਨ 'ਤੇ। ਤੇ ਬਸ ਦੋ ਕੁ ਢਾਂਗਾਂ ਰਹਿ ਗਈਆਂ ਤੇ ਉਸ ਤੋਂ ਬਾਅਦ ਆਪਾਂ ਕਿਰਾਇਆ ਭਾੜਾ ਲੈ ਕੇ ਤੇ ਆਪਣੀ ਗੱਡੀ ਦਾ ਕੰਮ ਕਰਾਉਣਾ ਉੱਥੇ ਭਵਾਨੀਗੜ੍ਹ। ਗੈਸਕਟ ਦੀ ਪ੍ਰੋਬਲਮ ਆ ਗਈ ਆਪਣੀ ਗੱਡੀ 'ਚ। ਤੇ ਤੁਹਾਨੂੰ ਦਿਖਾਇਆ ਦੱਸਿਆ ਸੀ ਵੀ ਆਪਣੀ ਟੈਂਕੀ ਵੀ ਜਿਹੜੀ ਨਵੀਂ ਲੱਤੀ ਸੀ ਉਹ ਵੀ ਪਾੜ ਗਈ ਸੀ ਪਾਣੀ ਵਾਲੀ। ਤੇ ਬਸ ਥੋੜ੍ਹੀ ਟਾਈਮ ਆ, ਲੱਗਦਾ ਘੰਟੇ ਕੁ ਤੱਕ ਆਪਣਾ ਕੰਮ ਨਿਪਟ ਜਾਣਾ। ਉਰੋਂ ਕਿਰਾਇਆ ਭਾੜਾ ਲੈ ਕੇ ਫਿਰ ਸਿੱਧਾ ਆਪਾਂ ਲਾਵਾਂਗੇ ਗੱਡੀ ਮਿਸਤਰੀ ਦੀ ਦੁਕਾਨ 'ਤੇ, ਤੇ ਫਿਰ ਗੈਸਕਟ ਵਗੈਰਾ ਪਾਊਗਾ ਉਹ, ਦੇਖਦੇ ਹਾਂ ਕੀ ਬਣਦਾ। ਗੈਸਕਟ ਦੀ ਪ੍ਰੋਬਲਮ ਆ ਕਾਹਦੀ ਆ, ਜਿਸ ਤਰ੍ਹਾਂ ਭਾਫ ਬਣਾ ਰਹੀ ਆ, ਸਾਨੂੰ ਤਾਂ ਗੈਸਕਟ ਦੀ ਉਹ ਲੱਗ ਰਹੀ ਆ, ਕਿਉਂਕਿ ਭਾਫ ਬਣਾਉਂਦੀ ਆ ਜਦ ਆਪਾਂ ਢੱਕਣ ਖੋਲ੍ਹਦੇ ਹਾਂ ਰੇਡੀਏਟਰ ਵਾਲਾ ਤਾਂ ਭਾਫ ਬਹੁਤ ਆਉਂਦੀ ਆ, ਤਾਂ ਇਹਦੇ ਨਾਲ ਸਮਝ ਲਓ ਵੀ ਗੱਡੀ ਦਾ ਗੈਸਕਟ ਗਿਆ। ਤੇ ਅੱਜ ਮੌਸਮ ਵੀ ਬਹੁਤ ਖਰਾਬ ਆ, ਪਹਿਲਾਂ ਵਿੱਚ ਦੀ ਮੀਂਹ ਵੀ ਆ ਗਿਆ ਸੀ। ਦੇਖ ਸਕਦੇ ਹੋ ਸ਼ੀਸ਼ਿਆਂ 'ਤੇ ਮਿੱਟੀ ਹੋ ਜੰਮੀ ਪਈ ਆ। ਤੇ ਤੁਹਾਨੂੰ ਉੱਤਰ ਕੇ ਥੱਲੋਂ ਵੀ ਦਿਖਾਉਂਦੇ ਆ। ਲਓ ਜੀ, ਦੇਖ ਸਕਦੇ ਹੋ ਇਹ ਆ ਦੁਕਾਨ ਸੈਂਤੀ ਨੰਬਰ। ਬਸ ਹੋ ਗਈ ਆਪਣੀ ਗੱਡੀ ਵੀ ਸਮਾਪਤ, ਰਹਿ ਗਈਆਂ ਵੀਹ ਕੁ ਬੋਰੀਆਂ। ਤੇ ਆ ਮੰਡੀ ਦੇਖ ਸਕਦੇ ਹੋ ਕਿੰਨੀ ਸ਼ਾਂਤੀ ਆ ਉਰੇ। ਮੰਨ ਲਓ ਦਸ ਕੁ ਵਜੇ ਤਾਂ ਬੜਾ ਰੌਲਾ ਪੈ ਰਿਹਾ ਸੀ। ਤੇ ਆਲੇ ਦੁਆਲੇ ਦੇਖ ਸਕਦੇ ਹੋ ਪੂਰੇ ਸ਼ੈੱਡ ਸ਼ੁੱਡ ਪਏ ਹੋਏ ਨੇ। ਬਸ ਇੱਦਾਂ ਵੀ ਗੱਡੀ ਨੂੰ ਸ਼ੈੱਡ ਪਾਉਣ, ਗੱਡੀ ਨਹੀਂ ਸ਼ੈੱਡ ਥੱਲੇ ਖੜ੍ਹਦੀ, ਇਹਨਾਂ ਦਾ ਮਾਲ ਵੀ ਬਾਹਰ ਹੀ ਪਿਆ। ਵੀ ਥੋੜ੍ਹਾ ਲੰਬੇ ਕਰਨੇ ਚਾਹੀਦੇ ਨੇ ਸ਼ੈੱਡ, ਤਾਂ ਜੋ ਮੰਨ ਲਓ ਵੀ ਇੱਕ ਵਾਰ ਤਰਪਾਲ ਚੱਕ ਦਿਓ, ਜਿਵੇਂ ਹੁਣ ਉਹ ਗੱਡੀ ਦੇ ਤਰਪਾਲ ਦੁਬਾਰੋਂ ਪਾਈ ਆ, ਮਾੜਾ ਜਿਹਾ ਮੀਂਹ ਤਾਂ ਕੀ ਆਇਆ, ਤਰਪਾਲ ਪਾਣੀ ਪੈ ਗਈ, ਬੰਦਾ ਰੈਸਟ ਕਰ ਰਿਹਾ ਹੁੰਦਾ। ਤੇ ਉਹ ਤੋਂ ਬਾਅਦ ਮੀਂਹ ਆ ਗਿਆ ਜੀ, ਡਰਾਈਵਰ ਦੀ ਜ਼ਿੰਮੇਵਾਰੀ ਆ, ਕਿਉਂਕਿ ਤੁਹਾਨੂੰ ਪਤਾ ਹੀ ਆ ਕਿਰਾਇਆ ਭਾੜਾ ਲੈਣਾ ਹੁੰਦਾ, ਉਹਦੇ ਕਰਕੇ ਮੇਰਾ ਵੀਰ ਆਪਣੀ ਜ਼ਿੰਮੇਵਾਰੀ ਹੁੰਦੀ ਆ। ਐ ਨਹੀਂ ਹੈਗਾ ਵੀ ਪਹੁੰਚ ਗਏ ਤਾਂ ਜ਼ਿੰਮੇਵਾਰੀ ਇਹਦੀ ਵਪਾਰੀ ਦੀ ਹੋ ਗਈ। ਇਹਨੂੰ ਤਾਂ ਬਸ ਉਦੋਂ ਦੇਖਣਾ ਜਦ ਇਹ ਗੇਟ ਅੰਦਰ ਉਤਰ ਗਿਆ ਮਾਲ। ਚਲੋ ਫਿਰ ਵੀ ਆਪਾਂ ਤਰਪਾਲ ਪਰ ਐਂ ਕਹਿੰਦੇ ਵੀ ਮਾੜੀ ਮੋਟੀ ਸ਼ੈੱਡ ਲੰਬਾ ਕਰਨਾ ਚਾਹੀਦਾ, ਜਿਸ ਤਰ੍ਹਾਂ ਇਹ ਛੋਟੇ ਛੋਟੇ ਸ਼ੈੱਡ ਨੇ ਲੰਬਾ ਕਰੋ, ਤਾਂ ਜੋ ਵੀ ਗੱਡੀ ਅੰਦਰ ਵੜ ਜਾਵੇ, ਮੀਂਹ ਕਣੀ ਆਵੇ ਕੁਛ ਵੀ ਆਵੇ ਤਾਂ ਵਾਰ ਵਾਰ ਉੱਠ ਕੇ ਤਰਪਾਲ ਚੱਕਣੀ ਕਰਨੀ ਨਾ ਪਵੇ। ਇੱਕ ਵਾਰੀ ਤੁਹਾਨੂੰ ਪਤਾ ਪੈਂਦੀ ਹੈ ਤਰਪਾਲ, ਇੱਦਾਂ ਤਾਂ ਹੈ ਨਹੀਂ ਵੀ ਹੁਣ ਵਾਰ ਵਾਰ ਪਾਈ ਚੱਲੋ ਜਾਂ ਉਤਾਰੀ ਚੱਲੋ। ਅਤੇ ਬਸ ਸਮਾਪਤੀ ਆ। ਔਰ ਰਹਿ ਗਿਆ ਬਾਈ ਥੋੜ੍ਹਾ ਜਿਹਾ, ਦੇਖ ਲਿਆ ਤੁਹਾਨੂੰ। ਅਤੇ ਗੱਡੀ ਦੇ ਉੱਤੇ ਆਪਣੇ ਢੋਲ ਢੂਲ ਤਰਪਾਲਾਂ ਤਰਪੂਲਾਂ ਇਕੱਠੀਆਂ ਕਰਤੀਆਂ ਤੀਆਂ। ਅਤੇ ਆਹ ਮੰਡੀ ਦੇਖ ਸਕਦੇ ਹੋ ਪੂਰੀ ਐਨ ਪੱਕੀ ਆ, ਧੁੱਪ ਹੁਣ ਪੂਰੀ ਲੱਗ ਗਈ। ਪਹਿਲਾਂ ਬੱਦਲ ਹੋਇਆ ਪਿਆ ਸੀ, ਐਂ ਸੀ ਵੀ ਮੀਂਹ ਆ ਗਿਆ ਬਹੁਤ, ਮੀਂਹ ਤਾਂ ਬਹੁਤ ਘੱਟ ਆਇਆ, ਮਤਲਬ ਛਿੜਕਾਅ ਜਿਹੀ ਕਰਿਆ ਸੀ।
ਤੇ ਬਾਕੀ ਮਿੱਤਰੋ ਬਸ ਦੇਖਦੇ ਹਾਂ, ਥੋੜ੍ਹੀ ਟਾਈਮ ਤੱਕ ਮਿਲ ਜੂ ਆਪਾਂ ਨੂੰ ਕਿਰਾਇਆ ਭਾੜਾ, ਫਿਰ ਆਪਾਂ ਪਵਾਵਾਂਗੇ ਆਪਣੀ ਗੱਡੀ ਦਾ ਜਾ ਕੇ ਗੈਸਕਟ। ਗੈਸਕਟ ਹੀ ਪਊਗਾ, ਹੋਰ ਤਾਂ ਕੁਝ ਨਹੀਂ ਹੋਣਾ। ਦੋ ਦਿਹਾੜੀਆਂ ਮੰਨ ਲਓ ਅੱਜ ਰਾਤ ਨੂੰ ਆਪਾਂ ਘਰ ਤਾਂ ਲੈ ਕੇ ਨਹੀਂ ਜਾਣੀ ਗੱਡੀ, ਮਿਸਤਰੀ ਦੇ ਖੜਾ ਦਾਂਗੇ, ਕਿਉਂਕਿ ਸਵੇਰ ਟਾਈਮ ਫਿਰ ਸਟਾਰਟ ਕਰਨੀ ਕੇ ਲੈ ਕੇ ਆਉਣੀ ਪਊਗੀ, ਫਿਰ ਦੋ ਘੰਟੇ ਖੜਾਉਣੀ ਪਊਗੀ। ਤਾਂ ਜੋ ਕਿ ਹੁਣ ਆਪਾਂ ਚੱਲ ਮਿਸਤਰੀ ਦੁਕਾਨ 'ਤੇ ਜਾ ਕੇ ਖੜਾ ਦਾਂਗੇ, ਸਵੇਰੇ ਆਪਣਾ ਹੈੱਡ ਪੱਟ ਲੂਗਾ ਉਹ। ਲਓ ਜੀ, ਆਪਾਂ ਆ ਗਏ ਹੁਣ ਅੰਦਰ। ਆਹ ਹੈ ਦੁਕਾਨ ਸੈਂਤੀ ਨੰਬਰ, ਤੇ ਦੇਖ ਸਕਦੇ ਫਰੂਟ ਪੂਰੀ ਸ਼ਾਂਤੀ। ਤੇ ਆਹ ਰਹਿ ਗਏ ਦੋ ਟੰਗ, ਮੰਨ ਲਓ ਵੀਹ ਕੁ ਗੱਟੇ ਸਾਰੀ, ਫਿਰ ਉਤਰ ਜਾ ਖਾਲੀ ਹੋਣ ਤੋਂ ਬਾਅਦ ਫਿਰ ਲਵਾਂਗੇ ਆਪਾਂ ਕਿਰਾਇਆ ਭਾੜਾ। ਤੇ ਬਾਕੀ ਮਿੱਤਰੋ ਚੱਲਦੇ ਹਾਂ, ਉਸ ਤੋਂ ਬਾਅਦ ਕਿਰਾਇਆ ਭਾੜਾ ਲੈ ਕੇ ਫਿਰ ਚੱਲਾਂਗੇ ਸਿੱਧਾ ਆਪਣੇ ਪਿੰਡ। ਤੇ ਬਾਕੀ ਮਿੱਤਰੋ ਆਪਣੀ ਇਹ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਤੇ ਬਾਕੀ ਤੁਹਾਨੂੰ ਗੱਡੀ ਦਾ ਵੀ ਕੱਲ੍ਹ ਨੂੰ ਦਿਖਾਵਾਂਗੇ ਵੀ ਕਿਸ ਤਰ੍ਹਾਂ ਕੰਮ ਹੋ ਰਿਹਾ, ਗੈਸਕਟ ਬਾਰੇ ਤੁਹਾਨੂੰ ਪੂਰੀ ਜਾਣਕਾਰੀ ਦੇਵਾਂਗੇ। ਬਾਕੀ ਇਹ ਆਪਣੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।